ਨਾ ਪੈ, ਰਾੜ ਤੇ ਜੇ ਡਾਕਟਰ ਨੇ ਕੱਢੀ ਨਹੀਂ ਆ, ਕਹਿੰਦਾ ਪਲਸਤਰ ਕੱਚਾ ਵਾ।
ਹਾਏ ਤੇ ਰਾਡਾਂ ਚੱਲਣ ਲੱਗੀਆਂ। ਭੱਜ ਓਏ ਸੇਵਕਾ, ਇੱਥੇ ਕੰਮ ਠੀਕ ਹੀ।
ਹਾਂ, ਆਉਣਾ ਪੈ ਗਿਆ ਨਾ ਪਿੱਛੇ, ਉਦੋਂ ਦੇ ਬੜਾ ਚੜ ਕੇ ਬੈਠਾ ਇੰਜਣ ਤੇ। ਕੀ ਗੱਲ ਹੈ, ਹੁਣ ਇੰਜਣ ਸੇਕ ਮਾਰਦਾ?
ਭਾਪਾ ਤੇਰੇ ਪਿੱਛੇ ਬੈਠੇ ਹੋਵਾਂਗੇ ਨਾ, ਬੱਸ ਤੇ ਜਾਵਾਂਗੇ, ਪਹਿਲਾ ਰੋੜਾ ਇਧਰੋਂ ਹੀ ਆਉਣਾ ਹੀ।
ਆ ਭਾਪਾ ਕੰਜਰ ਦਾ ਮੋਰਚੇ 'ਚ ਬੈਠਾ ਵਾ ਜਿਹੜਾ ਮੇਰੇ ਪਿੱਛੇ ਵੱਜੇਗਾ।
ਪਾਪਾ ਤੂੰ ਤੇ ਹੰਡਾਲੀ ਆ, ਅਸੀਂ ਤੇਰੇ ਵੇਖਣੀ ਦੁਨੀਆਦਾਰੀ।
ਤੇ ਵੇਖ ਲੈ ਗਾਂਹ ਹੋ ਕੇ ਪਿਛਾਂਹ ਨੂੰ ਕਿਉਂ ਭੱਜਦਾ ਵਾ? ਆ ਵੇਖ ਲੈ ਦੁਨੀਆ ਕਿੱਦਾਂ ਦਹਾਂ ਦਹਾਂ ਬਦਲੇ ਸਿਰ ਪਾੜਨ ਡਈ ਆ।
ਉਹ ਪਾਪਾ ਤੂੰ ਸਿਆਣਾ ਬਣਾ, ਇੱਥੇ ਬੈਠਾ, ਬਾਹਰ ਜਾ ਕੇ ਲੜਾਈ ਤੇ ਬੰਦ ਕਰਾ।
ਲੜਾਈ ਬੰਦ ਕਰਾ ਭਾਪਾ ਟਰੰਪ ਆ।
ਉਹ ਟਰੰਪ ਦਾ ਵੀ ਵਾੜਾ ਉੱਡਿਆ, ਉਹਨੇ ਕੀ ਪਤਾ ਬੰਦ ਕਰਾਈ ਕਿ ਨਹੀਂ ਕਰਾਈ।
ਉਹ ਕੋਈ ਨਹੀਂ, ਬਹੁਤ ਹੱਥ ਪਾ ਗਏ ਕਿਤੇ ਤੁਸੀਂ ਨਾ ਉੱਡ ਜਿਓ ਫੇਰ।
ਓਏ ਇੱਕ ਮਿੰਟ, ਮੈਂ ਹੁਣੇ ਯੂਨੀਅਨ ਵਾਲਿਆਂ ਨੂੰ ਫੋਨ ਲਾਉਣਾ।
ਉਹ ਫੜੋ ਅੱਗੇ ਆ ਗਏ।
ਉਹ ਕਿੰਨੂੰ?
ਓਏ ਇਹਨੂੰ ਨਹੀਂ ਤਾਂ ਮੈਨੂੰ ਫੜ ਲੋ ਗਏ।
ਉਹ ਬੜਾ ਖੱਜਲ ਕੀਤਾ ਯਾਰ ਵੀਰ, ਤੂੰ ਹੀ ਤੋਰ ਲਾ।
ਬੈ ਬੈ, ਚਲੋ ਚਲੋ।
ਪੁੱਤ ਹੁਣ ਤਾਂ ਬਚ ਗਿਆ ਤੂੰ, ਮਹਿਤੇ ਚੌਂਕ ਪਹੁੰਚ, ਲਾਉਣਾ ਮੈਂ ਤੇਰੀ ਬੱਸ ਨੂੰ ਅੱਗ। ਕੀਤੀ ਮੈਂ ਯੂਨੀਅਨ ਵਾਲਿਆਂ ਨਾਲ ਗੱਲ।
ਉਹ ਲੈ ਜਿਹਨੂੰ ਤੂੰ ਲੈ ਕੇ ਆਉਣਾ ਵਾ, ਵੇਖ ਲੈ ਤੈਨੂੰ ਵੱਡੇ ਬਦਮਾਸ਼ ਨੂੰ ਮਿਲਦੇ ਤੈਨੂੰ ਕੋਈ ਨਹੀਂ ਚੌਂਕ 'ਚ ਹੀ। ਚੱਲ ਲਖਿਆ ਖਿੱਚਦੇ ਗੱਡੀ।
ਨਿਕਲੋ ਬਾਹਰ ਵੱਡਿਓ ਬਦਮਾਸ਼ੋ, ਕੀ ਆਨੇ ਵੀ ਸਵਾਰੀਆਂ ਨਹੀਂ ਚੱਕਣ ਦੇਣੀਆਂ? ਤੇ ਨਾਲੇ ਤੂੰ ਵੀ ਲੈ ਕੇ ਆਓ ਆਪਣੇ ਸੜੇ ਜਿਹੇ ਗੋਡੇ ਜਿਨ੍ਹਾਂ ਥੱਲੇ ਮੈਨੂੰ ਦੇਣਾ ਈ, ਭੰਨੀਏ ਤੇਰੇ ਵੀ ਗੋਡੇ।
ਉਹ ਕਿਹੜਾ ਓਏ?
ਆਪ ਹੀ ਆ।
ਅੱਛਾ ਵੀਰ ਜੀ ਤੁਸੀਂ ਜੋ?
ਆ ਗਿਆ ਚੇਤਾ, ਕਰਾਈਏ ਚੇਤਾ।
ਮੈਂ ਤੇ ਵੀਰ ਸਵੇਰੇ ਮਜ਼ਾਕ ਦੇ ਮੂਡ 'ਚ ਹਾਂ।
ਪਰ ਅਸੀਂ ਮਜ਼ਾਕ ਦੇ ਮੂਡ 'ਚ ਨਹੀਂ ਗਏ।
ਤੂੰ ਤੇ ਗੱਲ ਦਿਲ ਤੇ ਲਾ ਗਿਆ ਜਾਂਦੀ।
ਮੈਂ ਤਾਂ ਦਿਲ ਤੇ ਹੀ ਲਾਈ ਸੀ, ਤੇਰੇ ਹੁਣ ਸਿਰ 'ਚ ਲੱਗਣੀਆਂ ਵਾ। ਮੇਰੀ ਸਵਾਰੀ ਕਿੱਦਾਂ ਚੱਕੀ ਸੀ?
ਸਵਾਰੀਆਂ ਦੀ ਕਿਹੜੀ ਗੱਲ ਆ, ਕਦੀ ਤੂੰ ਲੈ ਗਿਆ ਕਦੀ ਮੈਂ ਲੈ ਗਿਆ, ਉਹ ਰਹਿਣਾ ਤਾਂ ਆਪਾਂ ਇੱਕੇ ਰੋਡ ਦੀ ਆ, ਲੜਾਈ 'ਚ ਕੀ ਫਾਇਦਾ ਵਾ?
ਕਿਉਂ ਨਹੀਂ ਕੋਈ ਫਾਇਦਾ? ਜਿਹੜੇ ਮੈਂ ਮੁੰਡਿਆਂ ਨੂੰ ਗੋਲੀ ਵਾਲੇ ਬੱਤੇ ਪਿਆਏ ਆ, ਉਹਨਾਂ ਦੇ ਪੈਸੇ ਕਿੱਥੋਂ ਪੂਰੇ ਕਰਨੇ? ਥੋੜਾ ਬਹੁਤਾ ਸ਼ਗਨ ਤਾਂ ਬਣਦਾ ਹੀ ਆ।
ਸਗਨ ਤੇ ਵੀਰ ਮੈਨੂੰ ਪਹਿਲਾਂ ਹੀ ਪੈ ਗਿਆ ਵਾ।
ਕੋਈ ਨਹੀਂ, ਦੂਜੀ ਵਾਰੀ ਫੇਰ ਪਾ ਦਿੰਨੇ ਆ। ਭੰਨੋ ਮੁੰਡਿਆ ਬੱਸ ਇਹਦੀ।
ਉਹ ਵੀਰੇ ਨਹੀਂ ਜਾਣੀ, ਇਹ ਤੇ ਪਹਿਲਾਂ ਬੜੀ ਫੋਲਿਆ, ਮਗਲੀ ਤਾਂ ਆਜੋ। ਚਲੋ ਲਖਿਆ ਤੋਰ, ਤੂੰ ਕਿੱਥੇ ਖਿਲਾਰ ਕੇ ਬੈਠਾ ਵਾ?
ਹੁਣ ਕੀ ਗੱਲ ਹੋ ਗਈ ਸੀ?
ਗੁਰੂਆ ਫੁਗਰੀ ਦੇ ਮਾਰੇ ਆ, ਮੈਨੂੰ ਤਾਂ ਡਰ ਲੱਗਣ ਡਿਆ ਕਿਤੇ ਸੱਚੀ ਨਾ ਮਗਰ ਆਣ, ਨਾਲੇ ਤੇ ਬੱਸ ਭੰਨਣਗੇ, ਨਾਲੇ ਆਪਣੀਆਂ ਹੱਡੀਆਂ ਭੰਨਣਗੇ।
ਉਦੋਂ ਤੇ ਐ ਚੜ ਚੜ ਆਉਣਾ ਸੀ ਜਿੱਦਾਂ ਵੀਹ ਬੱਸਾਂ ਦਾ ਮਾਲ ਭੰਨਾ।
ਉਹ ਕੋਈ ਨਹੀਂ, ਤੂੰ ਬ੍ਰੇਕ ਮਾਰ, ਮੈਂ ਲਾਉਣਾ ਕੋਈ ਜੁਗਾੜ।
ਉਹ ਇੱਥੇ ਕਾਤੋਂ ਰੋਕਤੀ ਆ?